ਕਿਹੜਾ ਪਿੰਡ ਤੇਰਾ ਕੋਈ ਪਿੰਡ ਮੱਟਰ ਦੇ ਫਸਸ ਹੈਂ ਢੱਡੇ ਫਸਸ ਢੱਡੇ ਭਤੀ ਸਿੰਘ ਹਾਂਜੀ ਕਿਥੇ ਕਿੱਦਾਂ ਆਇਆ ਤੇ ਮਾਸੀ ਕੁੜੀ ਕੋ ਆਇਆ ਸੀ ਨਾ ਤੇ ਉਹ ਘਰ ਨਹੀਂ ਵੜਿਆ ਹਾਂਜੀ ਪਿਛਲੀ ਵਾਰ ਤੁਗਵਾ ਲਿਆ ਸੀਗਾ ਤੇ ਮੈਂ ਕਿਹਾ ਥੋੜੇ ਪੈਸੇ ਘੱਟ ਸੀਗਾ ਨਾ ਮੈਂ ਕਿਹਾ ਮੈਂ ਚੱਲ ਜਣਾ ਭੁਗਵਾ ਦੇਤਾ ਉਹ ਕਾਗਰ ਕੇ ਫਿਰ ਤੇ ਨਿਹਰਾ ਹੋਗਾ ਤੇ ਇੱਥੇ ਯਾਰ ਆਹ ਤਾਂ ਜਗਾ ਹੀ ਹੈ ਨਹੀਂ ਪੈਣ ਵਾਲੀ ਯਾਰ ਇੱਥੇ ਕਿੰਨੀ ਠੰਡ ਚੋਂ ਠੰਡ ਦੀ ਕਿੰਨੀ ਆ ਬਾਹਰ ਕਿੱਦਾਂ ਪਹੁੰਚਾਂਗਾ ਮੇਰਾ ਭਰਾ ਵਾੜਿਆ ਨਹੀਂ ਤੈਨੂੰ ਕੀ ਪ੍ਰੋਬਲਮ ਕੀ ਆ ਮੈਨੂੰ ਦੱਸ ਖੁੱਲ ਕੇ ਕੀ ਗੱਲ ਕੀ ਹੈ ਭੁਲੋਂ ਭਾਜੀ ਮੈਂ ਆਪਣੀ ਕਰਜ ਕਰ ਵੇਚ ਦਿੱਤਾ ਬੰਡੋ ਉਹ ਸਾਰੀ ਹੈਗੀ ਮੇਰੇ ਪਾਰੇ ਦੀ ਜਲ ਕੌਣ ਸੀ ਤਾਂ ਹੁਣ ਮੈਂ ਕਰ ਪਿੱਛੇ ਲਿਆ ਦੋ ਲੱਖ ਰੁਪਈਆ ਵੀ ਲੈ ਲਿਆ ਤਾਂ ਜੋ ਮੇਰਾ ਘਰ ਦਾ ਸੰਭਾਲ ਸਕੋ ਵੀ ਉਹਨਾਂ ਨੇ ਲੈ ਲਿਆ ਉਹਨਾਂ ਨੇ ਕਿਹਨਾਂ ਨੇ ਸੋਹਰੇ ਮੇਰੇ ਨੇ ਹਾਂ ਫਿਰ ਅਜੇ ਕਹੋ ਤਾਂ ਫਿਰ ਮਨੇ ਲਾੜਨ ਲਾੜਨ ਪੈਣਗੇ ਪਬੜੀ ਗੱਲ ਤੇ ਬਾਰੀ ਨੂੰ ਦੋ ਕਿ ਅਸੀਂ ਲੈ ਜੀਂਦੇ ਕਿ ਦੇਖੋ ਕੀ ਲੈ ਸਟਾ ਸਟਾ ਲੱਗੀਆਂ ਨੇ ਇਦਾਂ ਵੀਰਾ ਆ ਕਿੰਨੇ ਮਾਰਿਆ ਤੈਨੂੰ ਆ ਹੱਥ ਸੁੱਜਿਆ ਉਹਨਾਂ ਨੇ ਮਾਰਿਆ ਲੱਗਾ ਬੰਦੇ ਮਾਰਿਆ ਕਮਰਾ ਵੀ ਕੁੱਟਿਆ ਇਹਨਾਂ ਨੇ ਕੁੱਟਿਆ ਕਮਰਾ ਵੀ ਕੁੱਟਿਆ ਮਨੋ ਉਹ ਤਾਂ ਕੰਮ ਕਰਦੇ ਨੇ ਪਹਿਲਾਂ ਪਹਿਲਾਂ ਕਰਦਾ ਕੰਮ ਕਰਦਾ ਆ ਵੀਡੀਓ ਦਾ ਆਟੋ ਨਹੀਂ ਚੱਲਦੇ ਹੈਗੇ ਉਹ ਸਮਾਨ ਸਪਲਾਈ ਕਰਦੇ ਹੈਗੇ ਚੇਪਸ ਕੋਰਕ ਦੇ ਜਾ ਠੰਡਾ ਕੋਈ ਵੀ ਚੀਜ਼ ਮੰਨ ਲੋ ਹਾਂ ਤੇ ਉਹ ਲੱਗ ਲੱਗ ਬੰਦਾ ਚ ਕਰੀ ਸੀ ਪਾਸਵਰਡ ਵੀ ਲਈ ਫਿਰ ਤਾਂ ਉਹ ਇਹ ਤਾਂ ਚੱਕਿਆ ਕਿ ਰੱਬ ਨਾ ਕਰੇ ਕਿ ਕਦੇ ਕੁਝ ਹੋ ਗਿਆ ਇਹਨੂੰ ਸ਼ਾਰਟ ਹੋ ਗਿਆ ਵੀ ਕਿੱਥੇ ਦਾ ਕਿ ਕੁਝ ਹੋ ਗਿਆ ਮਤਲਬ ਕਿੱਥੇ ਕੋਈ ਤਾਂ ਬਲਗੇ ਦਿਮਾਗ ਮੇਰੇ ਟੈਨਸ਼ਨ ਚ ਹੁੰਦਾ ਨਾ ਕਿ ਹੁਣ ਕੋਈ ਹੈ ਹੀ ਨਹੀਂ ਆਪਣਾ ਕਿੱਥੇ ਅਸੋ ਅਛੂ ਮਦਰ ਤਾਂ ਪ੍ਰੂਫ ਲਈ ਫਿਰਦਾ ਵੀ ਜੇ ਕੱਲ ਨੂੰ ਕੋਈ ਕੁਝ ਹੋ ਗਿਆ ਮੈਨੂੰ ਤਾਂ ਮੈਨੂੰ ਪਤਾ ਲੱਗ ਜਾ ਤੂੰ ਕਿੱਥੇ ਹੈ ਹੈ ਅੱਦੂ ਗਿਆ ਯਾਰ ਕੁਝ ਨਹੀਂ ਕੀ ਹੋਣਾ ਯਾਰ ਤੂੰ ਦਾ ਨਾ ਜ਼ਿੰਦਗੀ ਇਦਾਂ ਥੋੜੋ ਜ਼ਿੰਦਗੀ ਦੇ ਰੋੜਾਂ ਤੇ ਕੱਟੂਣੀ ਜੇ ਕੋਈ ਤਕਲੀਫ ਹੈਗੀ ਆ ਉਹਦਾ ਹੱਲ ਵੀ ਕੀਤਾ ਜਾਂਦਾ ਤੇ ਰੋੜਾਂ ਤੇ ਦਾ ਕਿਦਾਂ ਕੱਟੂਗਾ ਜ਼ਿੰਦਗੀ ਦਾ ਇੱਥੇ ਕਿਹਦੇ ਕੋਲ ਆਇਆ ਸੀ ਤਾਂ ਮਰਜੀ ਦੀ ਕੁੜੀ ਉਪਲੋਰੀਆ ਟਵਾਰ ਤੇ ਉਹਨਾਂ ਨੇ ਫਿਰ ਕੀ ਕਹਿੰਦੇ ਹੋ ਉਹਨਾਂ ਨੇ ਵਾੜੇ ਨੂੰ ਕੁੰਡੇ ਨਹੀਂ ਖੋਲਿਆ ਪਹਿਲਾਂ ਪਹਿਲਾਂ ਕਿਤੇ ਕੋਲੇ ਮੇਰੇ ਕੋਲ ਆਇਆ ਪਾਣੀ ਪਲਾ ਮੈਨੂੰ ਮਗਰ 100 ਰੁਪਏ ਚਾਹੀਦਾ ਤੇ ਮੈਂ ਮੁਰਜਣਾ ਪਊ ਆਪਦੀ ਤੇ ਉਹ ਜਦੋਂ ਢੇਰਾ ਹੋ ਗਿਆ ਤਾਂ ਵੀ ਉੱਪਰ ਇਹ ਨਾ ਇਕੱਲੇ ਹੀ ਐ ਉਹ ਅਗੜੇ ਬੜਾ ਉਹ ਫੰਡੋਰੀਏ ਟਵਾਲ ਜਿਹੜਾ ਗਾਰਡ ਇੱਥੇ ਸੜਕੇ ਤੇ ਦੁਕਾਨ ਸੀਗੀ ਪ੍ਰਦੀਪ ਇਲੈਕਟ੍ਰੋਨਿਕ ਦੀ ਉਹ ਐਕਸਪਾਇਰ ਹੋ ਗਏ ਸੀ 2 ਸਾਲ ਪਹਿਲਾਂ ਹੂੰ ਤੇ ਉਹਨਾਂ ਦੀ ਹੁਣ ਬੇਟੀ ਬਾਹਰ ਐ ਤੇ ਉਹ ਇਕੱਲੇ ਘਰੇ ਗੱਲੇ ਐ ਕਹਿੰਦਾ ਇਸ ਕਰਕੇ ਨਾਲ ਨਾਲ ਇਕੱਲੇ ਮਾਸੀ ਦਾ ਮੁੰਡਾ ਵੈਸੇ ਉਹ ਪਸਾਕਾ ਬਰਾਦਰ ਨਹੀਂ ਹੈਗਾ ਉਹਨਾਂ ਦਾ ਉਹ ਕਿਹੜੀ ਪਿੰਡ ਆ ਤੁਹਾਡੀ ਮੇਰੀ ਅੱਗੇ ਉੱਥੇ ਘਰਾਇਆ ਅੱਟੇ ਹਰਿਆਣੇ ਲੱਗੇ ਵੀ ਆਟਾ ਫਟਾਓ ਜਿਹੜੇ ਪਲੌਰ ਤੋਂ ਪਿੱਛੇ ਨਹੀਂ ਘਰਾਇਆ ਉੱਥੇ ਆ ਬੂਆ ਹਾਂਜੀ ਤੇਰੇ ਮਾਪੇ ਡੈਡੀ ਤਾਂ ਹੈ ਨਹੀਂ ਸਿਰੇ ਤਾਂ ਭਰਾ ਵੀ ਡੈਥ ਹੋ ਗਈ ਸੀ ਕਿ ਤਾਂ ਮੈਂ ਕੱਲੇ ਤੇ। ਦਿਮਾਗ ਕਿੱਥੇ ਆ? ਮੰਮੀ ਹੁਣ ਭੈਣ ਨੂੰ ਕੋ ਆਇਆ ਸੀਗਾ ਪਿੱਛੇ ਮੇਰੇ। ਹੋ ਗਏ ਹੁਣ ਬੜਾ 10 ਦਿਨ ਹੋ ਗਏ ਹੋਗੇ ਤਾਂ ਪੈਰ ਗੰਦੀ ਵਿੱਚ ਸਾਡੇ ਕੋ ਮਹੀਨਾ ਇੱਥੇ ਮੰਮੀ ਰਹਿ ਕੇ ਗਈ ਆ ਥੋੜੀ ਠੀਕ ਨਹੀਂ ਸੀ ਤੇ। ਭੈਣ ਕਿੱਥੇ ਆ? ਅਪਡੋਰੀ ਉੱਤੋਂ। ਇਹ ਤਾਂ ਮਾਸੀ ਦੀ ਗੁੜੀ ਐ। ਪਤਾ ਹੀ ਨਹੀਂ ਬਸ। ਅੱਛਾ। ਤਾਂ ਭਰਾ ਵੀ ਹੈ ਨਹੀਂ ਕੋਈ? ਨਹੀਂ। ਅੱਛਾ। ਕੋਈ ਪੂਆ ਦੇ ਮੁੰਡੇ ਜੋ ਤੇ? ਅੱਛਾ। ਪੂਆ ਦਾ ਮੁੰਡਾ ਉਹ ਕਿੱਥੇ ਆ? ਉਹ ਉੱਥੇ ਦਰਾਂ। ਉਹ ਕੀ ਕੰਮ ਕਰਦਾ? ਉਹ ਜਿੱਦਾਂ ਰਾਤ ਨੂੰ ਪਹਿਰੇ ਨਹੀਂ ਲਗਾਦੇ ਹੈਗੇ ਉਹ ਡਿਊਟੀਆਂ ਮਤਲਬ ਲਵਾਉਂਦਾ ਨਹੀਂ ਸਿੱਧਾ ਸਕਿਉਰਟੀ ਗਾਰਡ ਤੂੰ ਹੁਣ ਮੇਰਾ ਵੀਰਾ ਦੇਖ ਪਿੰਡ ਦੇ ਸਾਰੇ ਨੌਜਵਾਨ ਖੜੇ ਆ ਹਨ ਇਦਾਂ ਆਪਾਂ ਕਿਸੇ ਦੇ ਪਿੰਡ ਦੇ ਵਿੱਚ ਸੌਵਾਂਗੇ ਤੇ ਕੱਲ ਨੂੰ ਤੈਨੂੰ ਵੀ ਕੋਈ ਗਲਤ ਕਹਿ ਸਕਦਾ ਹਨ ਤੇ ਆਪਾਂ ਇਦਾਂ ਸੌ ਨਹੀਂ ਨਾ ਸਕਦੇ ਕੋਈ ਵੀ ਤੇ ਜੇ ਤਿੰਨ ਤਾਂ ਹੁਣ ਸਮਝ ਆ ਜਰੂਰੀ ਜਾਂ ਤਾਂ ਤੈਨੂੰ ਸਮਝ ਨਾ ਹੋਵੇ ਮੇਰਾ ਭਰਾ ਇਹ ਨਹੀਂ ਤਾਂ ਹੁਣ ਮੈਨੂੰ ਫੋਨ ਮਾਰਿਆ ਵੀ ਬਾਈ ਜੀ ਇਦਾਂ ਕੋਈ ਬੰਦਾ ਆਪੇ ਕਬੈਟ ਹੈ ਮੈਨੂੰ ਇਹਦਾ ਪਤਾ ਸੀਗਾ ਮੈਂ ਕਿਉਂ ਉੱਥੇ ਕਲੋਨੀ ਇੱਥੇ ਪਿੰਡ ਦੇ ਆ ਤਾਂ ਉਹ ਉਹ ਮੈਂ ਕਹਿੰਦਾ ਉਸ ਤੋਂ ਮੈਂ ਪੈਣਾ ਤੇ ਤੁਸੀਂ ਕੋਈ ਨਹੀਂ ਤੇ ਇੱਥੇ ਦੋ ਬਾਜੀ ਹੋਣੀ ਆ ਖੌਲ ਬੈਠੇ ਸੀ ਕਿ ਤਾੜੇ ਭਾਈ ਸਰਪੰਚ ਸਾਹਿਬ ਹੀ ਥੋੜੇ ਬਾਹਰ ਹੀ ਕਿਸੇ ਗਏ ਤੇ ਮੈਂ ਵੀ ਪੰਚਾਇਤ ਮੈਂਬਰ ਹੈਗਾ ਇਸ ਪਿੰਡ ਦਾ ਮੁਸਰੀ ਪੰਚਾਇਤ ਦਾ ਅਭੀ ਪੰਚਾਇਤ ਮੈਂਬਰ ਹੈਗਾ ਅੱਛਾ ਉਹਨਾਂ ਨੇ ਸਾਨੂੰ ਕਿਹਾ ਤੁਸੀਂ ਜਾ ਕੇ ਦੇਖੋ ਵੀ ਬੰਦਾ ਹੈਗਾ ਉਹ ਮੁੰਡੇ ਤੋਂ ਥੜੇ ਜਾ ਕੇ ਦੇਖੋ ਅਗਰ ਚਲੋ ਅਸੀਂ ਆ ਕੇ ਦੇਖਦੇ ਹਾਂ ਤੇ ਫਿਰ ਅਸੀਂ ਆ ਕੇ ਦੇਖਿਆ ਵੀ ਖੂਨ ਫਨ ਕਿੱਥੇ ਵੀ ਸਾਨੂੰ ਦੱਸਿਆ ਵੀ ਦਦਾ ਦਾ ਮਾਸੀ ਦੀ ਕੁੜੀ ਪੰਡੋਰੀਆ ਟਵਾਲ ਹੈਗੀ ਪਹਿਲਾਂ ਭੈਣ ਕਹਿੰਦਾ ਸੀਗਾ ਤੇ ਕਹਿੰਦਾ ਮਾਸੀ ਦੀ ਕੁੜੀ ਹੈ ਤੇ ਫਿਰ ਉਹਨਾਂ ਨੂੰ ਪਤਾ ਕੀਤਾ ਕਹਿੰਦੇ ਵੀ ਉਹਨਾਂ ਨੇ ਇਕੱ ਫਿਰ ਉਹ ਕਹਿੰਦਾ ਮੈਂ ਅੱਗੇ ਜਾਣਾ ਸੀਗਾ ਵੀ ਮੈਂ ਜਲੰਧਰ ਜਾਣਾ ਬੂਆ ਦੇ ਕੋਲ ਫਿਰ ਮੈਂ ਕਹਾ ਰਾਤ ਨੂੰ ਤੈਨੂੰ ਕੋਈ ਬੱਸ ਨਹੀਂ ਮਿਲਣੀ ਠੰਡ ਜਿਆਦੇ ਆ ਵੀ ਚਲੋ ਅਸੀਂ ਇਨਸਾਨੀ ਦੂਰ ਤੇ ਵੀ ਚਲੋ ਭਾਜੀ ਨੂੰ ਕਾਲ ਕਰ ਦਿੰਨੇ ਆ ਹੁਣ ਏਦਾਂ ਦੀ ਆ ਕੰਬਲੇ ਪਤਲਾ ਜਿਹਾ ਕੰਬਲ ਆ ਏਦਾਂ ਦੀ ਠੰਡ ਦੇ ਵਿੱਚ ਤੇ ਇੱਥੇ ਖੁੱਲੇ ਦੇ ਵਿੱਚ ਥੋੜਾ ਰਾਤ ਕੱਟੀ ਜਾਣੀ ਚਲ ਉੱਠ ਚਲੀ ਆ ਜਾ ਸ਼ਾਬਾਸ਼ ਚਲੋ ਤੇ ਪਾਸਵਰਡ ਦਿਖਾ ਮੈਨੂੰ ਕਿਹੜਾ ਪਾਸਵਰਡ ਆਪਣਾ ਉਹ ਤੁਰ ਵੀ ਨਹੀਂ ਹੁੰਦਾ ਤੇਰੇ ਕੋਲ ਜਿਹੜਾ ਸੱਟਾਂ ਹੀ ਬਹੁ ਲੱਗੀਆਂ ਆ ਯਾਰ ਵਜੀਆਂ ਲੱਗੀਆਂ ਰੀਲ ਪੇਜਾਂ ਵਜੀਆਂ ਲੱਗੀਆਂ ਮਾਵਾ ਪਾ ਗਿਆ ਕੁੱਟਾ ਉਹ ਜੀ ਲੱਗੀਆਂ ਉਹ ਕੁਦਰ ਨਹੀਂ ਦੇਖ ਲਿਆ ਵਜੀਆਂ ਆ ਉਧਰੋਂ ਕਿਹ ਪਿਆਰੀ ਮੈਂ ਦਾ ਜਿਹੜਾ ਵਾ ਪਾ ਕੁਦਰ ਦੀ ਦੇਖ ਲਿਆ ਮੈਂ ਇੱਥੇ ਮੈਂ ਕਹਾ ਬੰਦਾ ਕਿਹੜਾ ਪਿਆ ਯਾਰ ਕੰਬਲ ਚੈੱਕ ਕਰ ਤੁਰ ਕੇ ਆ ਉਥੋਂ ਹੋਜੀ ਤੁਰ ਕੇ ਆ ਕਹਿੰਦਾ ਦਿਖਾ ਨਹੀਂ ਆ ਗਿਆ ਅੱਛਾ ਪਰੂਫਾਰੇ ਰੱਖਿਆ ਹਾਂ ਅੱਛਾ ਪ੍ਰੂਫ ਰੱਖਿਆ ਸਾਰੇ ਦੇਖਿਓ ਜੇ ਕਿਤੇ ਸਭ ਕੁਝ ਬਿਰਾ ਅਨੁਭਵੀ ਦਾ ਫੋਟੋ ਪਾਈ ਸੀ ਮੈਂ ਇੱਕ 7 ਸਾਲਾ ਨੰਬਰ ਦਾ ਫੋਟੋ ਪਾਈ ਸੀ ਆਸਪੋਰਟ ਵੀ ਹੈਗਾ ਕੁਝ ਆਪੂਜਾ ਲੱਗਾ ਕੋਈ ਤੇ ਕਾਵੇ ਸਾਰੇ ਹੈਗੇ ਜੱਕੇ ਨੀ ਕਿ ਨਵਾਂ ਵੀ ਸਾਰੇ ਹੈਗੇ ਅਕਿੰਦਰ ਕੁਮਾਰ ਨਾਮ ਆ ਨਾ ਜਿਹੜਾ ਐਕਸਪਾਇਰ ਹੋ ਗਿਆ ਹੈ ਟੈਂਸ਼ਨ ਉੱਧਰ ਵੀ ਉਹਦੇ ਪਾਸ ਫੇਸਬੁੱਕ ਵਗੈਰਾ ਦਾ ਐਡਰੈਸ ਰੂਸ ਹੈਗਾ ਹੈਗਾ ਉਹ ਹੈਗਾ ਆਪਣਾ ਪ੍ਰੂਫ ਹੈਗਾ ਕੋਮਲ ਫਰੈਸ਼ੀ ਆ ਹਾਂ ਜੀ ਉਹ ਹੈ ਨਾ ਉਹ ਕਿੰਨਾ ਅੱਛਾ ਲੱਗ ਰਿਹਾ ਨਿਕਲ ਰਿਹਾ ਹੈ ਹੈ ਤੇ ਹੁਣ ਆਲਾ ਨਿਕਲਿਆ ਦੋਹਾਂ ਦਾ ਨਿਕਲਿਆ ਨੀ ਇੱਕ ਹੋਰ ਬਣਾਇਆ ਉੱਤੇ ਗਿਆ ਕਿਤੇ ਬਾਹਰ ਬੁਰ ਗਿਆ ਕੋਈ ਮੌਕਾ ਹੀ ਨ ਲੱਗਾ ਹੂੰ ਬਸ ਜ਼ਿੰਦਗੀ ਰੁਲਦੀ ਹੈ ਜ਼ਿੰਦਗੀ ਰੁਲਦੀ ਫਿਰਦੀ ਜਾਂਦਾ ਰੁਲਦੀ ਹੈ ਉਸਤਾਦ ਤੂੰ ਆਪਣੀ ਮਾਦਾ ਨੂੰ ਭੱਜਿਆ ਇੰਟਰਵਿਊ ਆ ਵੀ ਦੋ ਵਾਰੀ ਜਾਂਦੀਆਂ ਲੱਗੀਆਂ ਦਿੱਲੀ ਵੀ ਗਏ ਪਤਾ ਕਰਾਇਆ ਉਹਦੋਂ ਭਾਈ ਯਾਰ ਮੈਂ ਤੁਹਾਨੂੰ ਦੱਸਾਂ ਅਹੀਂ ਕੀਤਾ ਪਤਾ ਕਰ ਲਿਆ ਸਾਰਾ ਇਹਦੇ ਆਪਣੇ ਘਰ ਵਾਲੀ ਮਗਰ ਲਾ ਕੇ ਆਪਣਾ ਘਰ-ਬਾਰ ਵੇਚਦਾ ਇਹਨੇ ਸਾਰਾ ਹੂੰ मां ਆਪਣੀ ਨੇ ਆਸ਼ਰਮ ਛੱਡਤਾ ਕਿਤੇ ਉਧਰ ਹੀ ਉਹ ਵਹੀ ਗੁਰੂ ਤਾਂ ਕਰਦਿਆ ਨਾਲ ਇਹ ਆਪਣੀ ਘਰ ਦੀ ਹੋ ਰਹਿਦਾ ਸੀ ਉਹਨਾਂ ਇਹਦਾ ਹੋ ਗਿਆ ਤਲਾਕ ਉਹਨੇ ਹੀ ਕੁੱਟ ਮਾਰ ਕੇ ਕੱਢਿਆ ਆ ਪਹਿਲਾਂ ਤਾਂ ਜਦੋਂ ਪੈਸੇ ਪੁਏ ਹੋਣੇ ਆ ਉਹਨਾਂ ਦਾ ਰੱਖ ਛੱਡਿਆ ਰੱਖ ਲਿਆ ਉਹ ਨਹੀਂ ਤੇ ਮੁੜ ਕੇ ماں ਕਿਹੜੇ ਆਸ਼ਰਮ ਛੱਡੀ ਆ ਭਾਜੀ ਉਹ ਭੈਣਾਂ ਨੂੰ ਨਹੀਂ ਪਤਾ ਇਹਨਾਂ ਨੂੰ ਕਿੱਥੇ ਭੈਣ ਉਹਨਾਂ ਨੂੰ ਵੀ ਉਹ ਕਹਿੰਦੇ ਤੈਨੂੰ ਪਤਾ ਤੂੰ ਛੱਡੀ ਆਸ਼ਰਮ ਵਸਦੇ ਦੀ ਯਾਰ ਕਿਹੜੀ ਮੈਂ ਮਤਲਬ ਅਸੀਂ ਤਾਂ ਚਲੇ ਗਏ ਸੀ ਕਿ ਤਾਹੇ ਭੈਣ ਕੋਲ ਸੀ ਭਾਜੀ ਮੇਰੇ ਨੂੰ ਸ਼ਰਮ ਹੋਣ ਗਿਆ ਨਹੀਂ ਆਸ਼ਰਮ ਦੱਸ ਕਿਹੜੀ ماں ਕਿਹੜੇ ਆਸ਼ਰਮ ਛੱਡੇ ਭਾਜੀ ਫੇਰ ਭੈਣਾਂ ਨਹੀਂ ਪਸੰਦ ਆ ਛੱਡੀ ਆਸ਼ਰਮ ਛੱਡੀ ਕਹਿੰਦੇ ਇਹ ਘਰੋਂ ਬਾੜਦੀ ਜੀ ਫਿਰ ਆ ਗਏ ਆ ਨਾ ਲੈਨ ਤੇ ਨਹੀਂ ਮੇਰੀ ਗੱਲ ਤਾਂ ਸੁਣ ਦੇਖ ਆ ਜੀ ਕੁਦਰਤ ਦੇਖ ਪ੍ਰਮਾਤਮਾ ਨੇ ਲੈ ਜਾਂਦਾ ਨਾ ਛੜਕ ਤੇ ਤੈਨੂੰ ਕੁੜੀ ਵਾਲੀ ਕੁੜੀ ਮਾਸੀ ਨੇ ਪੁੱਛ ਲਿਓ ਇਹ ਨਾਲ ਯਾਰ ਤੈਨੂੰ ਉਸਤਾਦ ਕੌਣ ਬੜੂਗਾ ਐਦਾਂ ਮਾਸੀ ਦੀ ਕੁੜੀ ਨੂੰ ਪੁੱਛ ਤੂੰ ਆਪਣੀ ਮਾਂ ਹੀ ਘਰ ਕੱਢਦੀ ਤੈਨੂੰ ਕੌਣ ਵੜ ਲੂਗਾ ਆਪਣੇ ਯਾਰ ਕਮਾਲ ਦੀ ਗੱਲ ਕਰਦਾ ਤੂੰ ਦੇਖ ਤੇਤੋਂ ਪੈਸੇ ਕਿ ਸੋਹ ਮੇਰਾ ਉਹਦਾ ਮੁੰਡਿਆ ਨੇ ਪਤਾ ਕਰਾ ਲਿਆ ਤਾਂ ਮੈਂ ਤਾਂ ਚੱਲ ਕਰਾਉਣਾ ਸੀ ਹੁਣੇ ਤੇ ਤੂੰ ਮੇਤੋਂ ਪਹਿਲੇ ਪਤਾ ਕਰਾ ਲਿਆ ਭਾਈ ਇਹ ਸਾਰਾ ਪਤਾੰਗਾ ਫੋਨ ਕੀਤਾ ਤੁਹਾਨੂੰ ਸਾਰਾ ਪਹਿਲੇ ਪਤਾ ਕਰਾ ਲਿਆ ਸੀ ਚਲੋ ਆਜੀ ਕੰਨੇ ਵੀ ਚਲੋ ਇਨਸਾਨੇ ਤੋੜਦੇ ਠੰਡ ਬਹੁਤ ਹੈ ਵੀ ਨਹੀਂ ਸਾਡਾ ਨੂੰ ਮਾਰ ਲਿਆ ਫੋਨ ਮੈਂ ਕਹ ਪਾਈ ਨੂੰ ਦਰਦ ਜਾਂ ਠੰਡ ਲੱਗ ਜੂਗਾ ਨੂੰ ਇਹ ਵੀ ਘਰ ਵਾਲੀ ਮਗਰ ਲਾ ਕੇ ਕੀ ਕੀਤਾ ਫਿਰ ਬਦਲ ਦੇ ਦੇ ਤਾਂ ਬੱਚੇ ਕਿੰਨੇ ਆ ਮੇਰਾ ਤਲਾਕ ਹੋ ਗਿਆ ਸੀ ਪਹਿਲਾਂ ਤੇ ਉਹ ਪੁਲੀ ਦੀ ਜੋ ਵੀ ਇਹਦੇ ਜਾਣੀ ਉਹਨੇ ਵਿਆਹ ਕਰਾ ਲਿਆਗਾ ਮੇਰੀ ਵਾਲੀ ਤੇਰੀ ਮੇਰਾ ਤਲਾਕ ਹੋ ਗਿਆ ਸੀ ਉਹਨੇ ਹੀ ਨਹੀਂ ਕਰਾਇਆ ਮलोग ਜਿਹੜੀ ਇਹ ਇਹਦੀ ਨਾਲ ਮੇਰਾ ਵੈਲੂ ਜੱਜ ਕਿੰਨਾ ਹੋਇਆ ਆਪਣ ਜਿੱਥੇ ਪੁਲਾਤ ਦੋ ਵਿਆਹ ਕਰਾਇਆ ਦੋ ਵਿਆਹ ਕਰਾਇਆ ਹਾਂਜੀ ਪਹਿਲਾ ਕਿੱਥੇ ਆ ਪਹਿਲਾ ਕਿੱਥੇ ਆ ਉਹ ਫਗਵਾੜੇ ਅੱਛਾ ਉਹ ਛੱਡ ਗਈ ਹਾਂਜੀ ਤੇ ਦੂਜੀ ਨੂੰ ਦੂਜੀ ਹੁਣ ਫਲਾਤਾ ਹਾਂਜੀ ਉਹਨੇ ਵਿੱਚ ਉਹਨੇ ਘੁੱਟਿਆ ਦਿਨ ਹਾਂਜੀ ਉਹ ਨਾਲ ਵੇਚਦਾ ਸਾਰਾ ਪਜਦਾ ਉਹ ਸਾਰਾ ਵੇਚਿਆ ਕਿੰਨੇ ਉਹਨੇ ਸਮਾਨ ਕਿੰਨੇ ਸਾਰਾ ਕਰਕੇ ਨੇ ਵਿੱਚ ਮਤਲਬ ਉਹਨੇ ਉਹਨੇ ਵੇਚਿਆ ਨਾਲ ਕਿੰਨੇ ਦਾ ਵੇਚਿਆ ਕਰ 2 ਲੱਖ ਦੇ ਵੇਚਿਆ ਪਰ ਘਰ ਵੀ ਵੇਚਤਾ ਸਾਮਾਨ ਵੀ ਉਹ ਸਭ ਉਹ ਲੈ ਕੇ ਤਾਂ ਹੁਣ ਬਦਲ ਗਏ ਘਰ ਪਹਿਲਾਂ ਥਾਲਿਆਂ ਨੇ ਵੇਚਿਆ ਕਿ ਫਗਵਾੜੇ ਵਾਲਿਆਂ ਨੇ ਅੱਛਾ ਪਹਿਲਾਂ ਥਾਲਿਆਂ ਨੇ ਉਹਨਾਂ ਨੇ ਘਰ ਵੇਚ ਕੇ ਪੈਸੇ ਸਾਰੇ ਲੈਲੇ ਦੇ ਕੋਲ ਹੁਣੇ ਪੈਸੇ ਮੰਗਦਾ ਉਹ ਇਹਨੂੰ ਘੁੱਟ ਗਿਆ ਅੱਗੇ ਉਹ ਉਹ ਤਾਂ ਉਹਨਾਂ ਨੇ ਨੀਲ ਪਾਏ ਤੇ ਭਾਜੀ ਲੱਤਾਂਆਂ ਸਾਰੀਆਂ ਉਹਨਾਂ ਨੇ ਸੋਜੀਆਂ ਦਿਖਾ ਲਤ ਜੀ ਚੰਗੀ ਮਾਰ ਕੁੱਟ ਫੇਦਾ ਹੋਈ ਹਾਂ ਹੋਰ ਭਾਜੀ ਸਾਰਾ ਉਹਦਾ ਆ ਦਿੱਤਾ ਨੀਲੇ ਇਹ ਲੰਮਾ ਪਾ ਕੇ ਕੁੱਟਿਆ ਹੋਰ ਭਾਜੀ ਉਹ ਕਿੰਨੇ ਜਣੇ ਤੇ ਸੀ ਹੈ ਕਿੰਨੇ ਜਣੇ ਸੀ ਬੜੀ ਉਹ ਕੋਕ ਬਾਲਮੀਕ ਜਾਂਦੇ ਮੈਂ ਬਾਰ ਦੇ ਮੁੰਡਾ ਸੀ ਤਾਂ 60 ਘੰਟੇ 60 ਇਕੱਠੇ ਪਏ ਹੁੰਦੇ ਤੂੰ ਘਰ ਕੀ ਜਾ ਤਲਾਕ ਹੋ ਗਿਆ ਫਿਰ ਕਿਉਂ ਲੈਣ ਜਾਣਾ ਉਹਨਾਂ ਦਾ ਤਲਾਕ ਨਹੀਂ ਉਹਨਾਂ ਬਜੀ ਹੋਇਆ ਉਹਨਾਂ ਦੇ ਭਲਾਥ ਵਾਲੀ ਬਜੀ ਹੈਗੀ ਆ ਅੱਛਾ ਭਲਾਥ ਵਾਲੀ ਹੈਗੀ ਹਾਂ ਭਲਾਥ ਵਾਲੀ ਉਹਦੇ ਕੋਲ ਜਾਣਾ ਆ ਉਹ ਹੁਣ ਲੈ ਲੈਣੇ ਨੇ ਮੈਂ ਉਹਦੇ ਕੋਲ ਗਿਆ ਸੀ ਪੁੱਛ ਕੇ ਕਿ ਤੂੰ ਜਾ ਜਿਨ੍ਹਾਂ ਨੂੰ ਦਿੱਤਾ ਉਹਨਾਂ ਨੂੰ ਪੈਸੇ ਜਿੰਨੇ ਜਿਹਾਤਾ ਉਹਨਾਂ ਨੇ ਫਿਰ ਚਲੇ ਪੈਸੇ ਮੰਗਦਾ ਆਪਣੇ ਕੋਟਦੇ ਵੀਰੇ ਨੂੰ ਉਹ ਕੋਟਦੇ ਆ ਆਪਣੇ ਪੈਸੇ ਸਾਰਾ ਜ਼ਮੀਨ ਨੂੰ ਨਾਲ ਵੇਚ ਕੇ ਆਪਣੇ ਨਾਲ ਲੈ ਲਏ ਪੈਸੇ ਇਹ ਮੰਗਦਾ ਚਲੇ ਪੈਸੇ ਆਪਣੇ ਧੋਵੇ ਕੋਟਦੀ ਇਹਨੂੰ ਘਰ ਵੇਚਿਆ ਹੋਰ ਕੀ ਵੇਚਿਆ ਘਰੇ ਸੀ ਨਹੀਂ ਜ਼ਮੀਨ ਨਹੀਂ ਸੀ ਉਹਰ ਫਿਰ ਹੁਣ ਕੀ ਕਰਨਾ ਫੇ ਹੁਣ ਦੱਸ ਹੁਣ ਕਿਹੜੀ ਘਰ ਵਾਲੀ ਤੋਂ ਜਾਣਾ ਦੋਨਾਂ ਚੋਂ ਕੋਈ ਮਾਜ਼ਰ ਰਹਿਣਾ ਹੀ ਸਕੇ ਤੂੰ ਆਦੇ ਜਾਣਾ ਸੀ ਹੁਣ ਨਾ ਭੂਆ ਨਾ ਦੋਨਾਂ ਘਰ ਵਾਲੀਆਂ ਚੋਂ ਤੇ ਨਾ ਮਾਸੀ ਦੀ ਕੁੜੀ ਨੇ ਹੁਣ ਦੱਸ ਕਿੱਥੇ ਜਾਣਾ ਫੋਨ ਹੈਗਾ ਭਜੀ ਤੋ ਫੋਨ ਲੱਗ ਪਾਉਂ ਹੁਣ ਦੱਸ ਕਿੱਥੇ ਕਿਹੜਾ ਤਰੀਕਾ ਕੋਈ ਫੋਨ ਦੇ ਮਾਰ ਉਹ ਸਾਰਾ ਵੀਰ ਨੇ ਪਤਾ ਕਰਾ ਲਿਆ ਕਹਿੰਦਾ ਤੂੰ ਏਦਾਂ ਡੰਡੇ ਮਾਰੇ ਫੋਨ ਚੱਲਦਾ ਫੋਨ ਚੱਲਦਾ ਉਹ ਸਿਮ ਨਹੀਂ ਮੋਬਾਈਲ ਸ਼ੁਰੂ ਕਰਤਾ ਫੇ ਲਗਾਓ ਚਲ ਕੋਈ ਨਹੀਂ ਹੁਣ ਸਾਡੇ ਕੋਲ ਚੱਲ ਸੇਵਾ ਕਰ ਫਿਰ ਸਵੇਰੇ ਪਹਿਲਾਂ ਤਾਂ ਦਵਾਈ ਪਾਣੀ ਲੈ ਤੁਰਨੀ ਹੋਣੀ ਆ ਬੁਰੇ ਹਾਲਤ ਦੇ ਹਨਾ ਪਰ ਜੇ ਜੇ ਤਾਂ ਪੁੱਤਰਾ ਜੇ ਤਾਂ ਤੂੰ ਮਾਂ ਕੱਢੀ ਆ ਇਹ ਤਾਂ ਦਿਗਲਾ ਸਮਾਂ ਆ ਗਿਆ ਕਿ ਨਹੀਂ ਆ ਗਿਆ ਉਹ ਆਪਣੇ ਸੱਚ ਬੋਲ ਜੀ ਕੱਢੀ ਆ ਚਲੋ ਜੋ ਜੋ ਮੇਰੀ ਗੱਲ ਤਾਂ ਸੁਣੋ ਚਲ ਜੋ ਹੁਣ ਹੋ ਗਿਆ ਹੋ ਗਿਆ ਕੱਢੀ ਆ ਮਾਂ ਉਹ ਤਾਂ ਸਰਪੰਚ ਸਾਹਿਬ ਵੀ ਸਾਰੇ ਕਹਿੰਦੇ ਸੀ ਉਹਨਾਂ ਨੇ ਕਰੇ ਸਭ ਲਈ ਮਿਲ ਕੇ ਯਾਰ ਨਾ ਮੁਖੜੀ ਨੇ ਕੱਢ ਕੇ ਆ ਜਾ ਦੁਹੋਂ ਦੇਗਾ ਜੀ ਜਦੋਂ ਆਪ ਲੈ ਕੇ ਤੁਸੀਂ ਆਪ ਹੈਂ ਤੂੰ ਮੀ ਆਪ ਘਰ ਲੈ ਕੇ ਠੀਕ ਆ। ਅੱਛਾ ਤੂੰ ਤਾਂ ਘਰ ਲਖਾ ਲਿਆ ਮਾਂ ਤੋਂ। ਮਾਂ ਦੇ ਨਾਂ ਦੀ ਮਾਂ ਦੇ ਨਾਂ ਘਰੋਂ ਲਖਾ ਲਿਆ ਜਿਹੜਾ ਘਰ ਵਾਲੀ ਨੂੰ ਵੇਚਿਆ। ਤੇ ਘਰੋਂ ਤੂੰ ਗਿਆ ਚਲ ਜਾ। ਨਹੀਂ ਨਹੀਂ ਉਹ ਪਹਿਲਾਂ ਮੈਂ ਸੁਣੀ ਕਹਿੰਦੀ ਸੀ ਅਸੀਂ ਰੱਖੋਗੇ ਸਾਡੇ ਕੋਲੋਂ ਕਿ ਮੈਂ ਕਿਹਾ ਠੀਕ ਹੈ ਤੇ ਬਾਅਦ ਚ ਆਜਾ ਲਗਾਤਾਰ ਆਸ਼ਰਮਾਂ ਦਾ। ਮੈਂ 2 ਸਾਲ ਦਾ ਆਸ਼ਰਮ ਹੋਇਆ। ਕਿਹੜੇ ਆਸ਼ਰਮ ਗਈ ਹੈ ਮਾਂ ਤੇ। ਉਹ ਪਹਿਲਾਂ ਪਤਾ ਪਾਜੀ ਇਹਦਾ ਦੇ ਕੇ ਸਾਡੇ 6 ਮਹੀਨਾ ਛੱਡਿਆ ਮੈਂ ਤੈਨੂੰ ਉਹ ਆਸ਼ਰਮ ਫੇ। ਜਿਹੜੇ ਆਸ਼ਰਮ ਚ ਮਾਂ ਬੈਠੀ ਹੈ ਛੱਡਿਆ ਮੈਂ ਪਤਾ ਦੇਖੂਗੀ ਨਾਲੇ ਮੇਰਾ ਪੁੱਤ ਆ। ਮੈਨੂੰ ਘਰੋਂ ਕੱਢਣੇ ਆਲਾ। ਅੱਜ ਮੇਰਾ ਪੁੱਤ ਵੀ ਉਸੇ ਹੀ ਆਜਰਮ ਚ ਆਇਆ ਕੀ ਬੀਤੂਗੀ ਉਹਦੇ ਦਿਲ ਤੇ ਉਹ ਮੈਂ ਮੰਮੀ ਨੱਬਦਰਾਂ ਨੂੰ ਛੱਡ ਹੈ ਤੁਸੀਂ ਪਤਾ ਕਰ ਦਿਓ ਉੱਥੇ ਚਲ ਜਾਊਗਾ ਨਹੀਂ ਤਾਂ ਫਿਰ ਉਹਦੇ ਉਹਦੇ ਤੇ ਕੀ ਕੀ ਬੀਤੂਗੀ ਤੇ ਮੇਰਾ ਪੁੱਤ ਜਿਹਨੂੰ ਮੈਂ ਜਿਹਨੂੰ ਜੰਮਿਆ ਪਾਲਿਆ ਅੱਜ ਉਹਨੇ ਮੈਨੂੰ ਕੱਢ ਕੇ ਤੇ ਮੈਂ ਉਹ ਉਹਦੇ ਦਿਲ ਚ ਫੇਰ ਐਮ ਹੋਣਾ ਬਦੰਦਰਾ ਤੂੰ ਦਾ ਤੇਰੇ ਦਿਲ ਚ ਨਾ ਹੋਗਾ ਮਾਂ ਲੱਭਣ ਨੂੰ ਮਹਾਰਾਜ ਕਿਦਾਂ ਮਾਂ ਤੇਰੀ ਫੇਰ ਤੈਨੂੰ ਲੱਭੂਗੀ ਤੈਨੂੰ ਜੱਫੀ ਪਾ ਕੇ ਰੋਊਗੀ ਕੰਨ ਲਾ ਕੇ ਆ ਕੁੜੀਆ ਕਹ ਸੀ ਮੈਂ ਕਹ ਸੀ ਮੈਂ ਹੋਰ ਇਹੋ ਮੇਰੀ ਮਾਂ ਬਲਾ ਦੋ ਗਵਾਪਰੀ ਗਲਤੀ ਮਨਦਾ ਕਿ ਮੈਂ ਮੁਰਕੇ ਦੰਦੀ ਤਰੀ ਵੀ ਕਾਰ ਕਰਦਾ ਹਾਂ ਹੁਣ ਲੇਟ ਬਹੁਤ ਹੋ ਗਿਆ ਨਾ ਹੁਣ ਤੱਕ ਤੇ ਤੋਂ ਬਚਾ ਹੀ ਕੁਝ ਨਹੀਂ ਹੈਗਾ 3 ਵਜੇ ਹੁਣ ਪੈਸੇ ਵੀ ਗਏ ਉਹਨੇ ਰਕਲੇ ਜਮੀਨ ਤੇਰੀ ਹੋਣਾ ਦਬ ਲਈਏ ਪੈਸੇ ਉਹ ਦਿੰਦੇ ਤੇ ਨੂੰ ਹੁਣ ਕੁੱਟ ਮਾਰ ਕਰਦੇ ਆ ਹੁਣ ਤਾਂ ਚਲੋ ਵੀ ਸੇ ਅਸਾਸਨ ਨੂੰ ਹੋਇਆ ਆਪਣੀ ਗਲਤੀ ਦਾ ਪਰ ਹੋਇਆ ਉੱਥੇ ਜਾ ਕੇ ਜਿਹੜੇ ਵਜਿਆ ਕੁਝ ਨਹੀਂ ਜਦੋਂ ਵਜਿਆ ਕੁਝ ਨਹੀਂ ਅਸਾਰ ਹੈਗਾ ਗਲਤੀ ਦਾ ਫਿਰ ਮਾਪੇ ਚੰਦ ਤੋਂ ਵੱਡਾ ਕਹਿਣਾ ਹੁੰਦਾ ਤੱਕੇ ਹੀ ਬੰਦੇ ਹ ਤੱਕੇ ਹੀ ਬੰਦੇ ਆਪ ਦੇ ਖਾਦੇ ਧੱਕੇ ਆ ਹੋਰ ਕਦੇ ਆ ਆ ਆਪ ਆਪ ਕੁਛ ਦਾ ਕੁਛ ਪਰਸੈਂਟ ਆ ਆਪ ਦੇ ਕੋਲ ਵੀ ਗਲਤੀ ਹੋਈ ਹੁੰਦੀ ਆ ਜੀ ਮੈਂ ਕਹਿੰਦਾ ਮੇਰੀ ਗਲਤੀ ਮੈਂ ਮਰ ਕੇ ਵੀ ਨਹੀਂ ਆਪਣੀ ਬੋਦੀ ਸੁਧਾਰ ਸਕਦਾ ਹੂੰ ਕੋਈ ਪਰਚੇ ਵੀ ਆਪਣੀ ਗਲਤੀ ਸੁਧਾਰ ਸਕਦਾ ਮੈਂ ਚੱਲ ਹੁਣ ਆਹ ਉਹਨੂੰ ਲੈ ਆਜਾ ਬੰਦਾ ਨਹੀਂ ਕਰ ਆ